ਗੁਜਰਾਤ ਅਤੇ ਲੁਧਿਆਣਾ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਆ ਉਹ ਜਸ਼ਨ ਮਨਾਇਆ ਜਾ ਰਿਹਾ ਹੈ। ਇਸ ਵੇਲੇ ਆਪਾਂ ਹਲਕਾ ਭੋਆ ਦੇ ਕਟਾਰੂਚੱਕ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਹੁਣਾਂ ਦੇ ਨਿਵਾਸ ਸਥਾਨ ਤੇ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਵਾਲੇ ਪਾਸੇ ਜਿਹੜਾ ਜਸ਼ਨ ਮਨਾਇਆ ਗਿਆ ਤੇ ਢੋਲ ਦੀ ਥਾਪ ਤੇ ਨੱਚਦੇ ਹੋਏ ਨਜ਼ਰ ਆਏ ਨੇ ਆਮ ਆਦਮੀ ਪਾਰਟੀ ਦੇ ਨੇਤਾ ਔਰ ਲਾਲਚੰਦ ਕਟਾਰੂਚੱਕ ਖੁਦ ਆਪ ਜਿਹੜੇ ਨੇ ਨੱਚਦੇ ਹੋਏ ਨਜ਼ਰ ਆਏ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਦੱਸਿਆ ਗਿਆ ਕਿ ਜਿਹੜੀ ਇਹ ਰਾਜਨੀਤੀ ਹੈ, ਪੁਰਾਣੀ ਰਾਜਨੀਤੀ ਨੂੰ ਲੋਕਾਂ ਨੇ ਛੱਡ ਦਿੱਤਾ ਤੇ ਨਵੇਂ ਲੋਕਾਂ ਨੂੰ ਜਿਹੜਾ ਮੌਕਾ ਜਿਹੜਾ ਆ ਉਹ ਦਿੱਤਾ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਜਿਹੜੇ ਅ, ਅ, ਰਵਾਇਤੀ ਪਾਰਟੀਆਂ ਨੇ ਲੋਕਾਂ ਨਾਲ ਤਸ਼ੱਦਦ ਕੀਤੀ ਸੀਗੀ, ਉਹਦਾ ਬਦਲਾ ਜਿਹੜਾ ਆ ਉਹ ਆਮ ਲੋਕਾਂ ਨੇ ਲਿੱਤਾ ਹੈ। ਉਹਨਾਂ ਨੇ ਕਿਹਾ ਗੁਜਰਾਤ ਔਰ ਗੁ- ਔਰ ਲੁਧਿਆਣੇ ਦੇ ਵਿੱਚ ਜਿਹੜੀ ਜਿੱਤ ਹੋਈ ਹੈ ਇੱਕ ਇਤਿਹਾਸਿਕ ਜਿੱਤ ਹੈਗੀ ਹੈ ਔਰ ਇਹ ਸੈਮੀ ਫਾਈਨਲ ਸੀਗਾ ਤੇ ਫਾਈਨਲ ਜਿਹੜਾ ਦੋ ਹਜ਼ਾਰ ਸਤਾਈ ਦਾ ਹੈਗਾ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ। ਆਓ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂ- ਕਟਾਰੂਚੱਕ ਹੋਣਾਂ ਦੇ ਨਾਲ ਤੇ ਆਏ ਹੋਏ ਨੇਤਾਵਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਜਸ਼ਨ ਦੇ ਮੌਕੇ ਦੇ ਉੱਪਰ।
ਬਹੁਤ ਹੀ ਖੁਸ਼ੀ ਦਾ ਪਲ ਹੈ। ਅ, ਸਭ ਤੋਂ ਪਹਿਲਾਂ ਤਾਂ ਅ, ਵੋਟਰਾਂ ਦਾ ਬਹੁਤ-ਬਹੁਤ ਸ਼ੁਕਰੀਆ, ਧੰਨਵਾਦ ਕਿ ਉਹਨਾਂ ਨੇ ਵਿਕਾਸ ਦੀ ਰਾਜਨੀਤੀ ਦੇ ਉੱਤੇ, ਵਿਕਾਸ ਦੇ ਉੱਤੇ ਜਿਹੜਾ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਹੈ। ਔਰ ਇਹਦੇ ਚ ਦੋ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਜਿੱਥੇ ਇੱਕ ਪਾਸੇ ਲੱਠਮਾਰ ਰਾਜਨੀਤੀ ਅੱਜ ਉਹਦੀ ਹਾਰ ਹੋਈ ਹੈ ਔਰ ਅਮਨ ਪਸੰਦ ਤੇ ਵਿਕਾਸ ਦੀ ਰਾਜਨੀਤੀ ਦੀ ਜਿੱਤ ਹੋਈ ਹੈ ਪੰਜਾਬ ਦੇ ਅੰਦਰ। ਸੋ ਅੱਜ ਇਸ ਖੁਸ਼ੀ ਦੇ ਪਲ ਦੇ ਉੱਤੇ ਵਿਧਾਨ ਸਭਾ ਹਲਕਾ ਭੋਆ ਦੇ ਸਾਡੇ ਸਾਰੇ ਵਰਕਰਾਂ ਨੇ ਜਿੱਥੇ ਲੱਡੂ ਵੰਡੇ ਆ, ਉੱਥੇ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਭੰਗੜੇ ਪਾਏ ਆ ਤੇ ਨਾਲ ਦੀ ਨਾਲ ਅ, ਆਪਣੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪਿਆਰੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਭ ਨੇ ਸ਼ੁਭ ਇੱਛਾਵਾਂ ਭੇਜੀਆਂ ਨੇ। ਤੇ ਵਿਸ਼ੇਸ਼ ਤੌਰ ਤੇ ਜਿਹੜੀ ਗੁਜਰਾਤ ਦੀ ਜਿੱਤ ਹੈ ਗੋਪਾਲ ਜੀ ਦੀ, ਉਹ ਜਿੱਤ ਐਕਸੀਲੈਂਟ ਹੈ। ਗੁਜਰਾਤ ਅ, ਜਿੱਥੇ ਲੰਬੇ ਸਮੇਂ ਤੋਂ ਬੀਜੇਪੀ ਰਾਜ ਕਰ ਰਹੀ ਹੈ ਔਰ ਗੁਜਰਾਤ ਦੇ ਲੋਕਾਂ ਦਾ ਮੂਡ ਜਿਹੜਾ ਹੈ, ਉਹ ਸਾਬਤ ਕਰਦਾ ਕਿ ਬੀਜੇਪੀ ਗੁਜਰਾਤ ਦੇ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਸਕੀ। ਸੋ ਜਿੱਥੇ ਪੂਰਾ ਦੇਸ਼ ਜਾ ਕੇ ਬੈਠਾ ਸੀ, ਸੈਂਟਰ ਜਾ ਕੇ ਬੈਠਾ ਸੀਗਾ, ਗੁਜਰਾਤ ਦੇ ਅੰਦਰ ਗੋਪਾਲ ਇਟਾਲੀਅਨ ਦੀ ਜਿੱਤ ਔਰ ਖਾਸ ਕਰਕੇ ਏਡੇ ਵੱਡੇ ਮਾਰਜਨ ਦੇ ਨਾਲ, ਜਿੱਥੇ ਅ, ਮੋਦੀ ਸਾਹਿਬ ਬੈਠੇ ਆ, ਜਿੱਥੇ ਅਮਿਤ ਸ਼ਾਹ ਜੀ ਬੈਠੇ ਆ, ਜਿੱਥੇ ਉਹਨਾਂ ਦੀ ਸਰਕਾਰ ਹੈ, ਉਸ ਉਹਨਾਂ ਦੀਆਂ ਬਰੂਹਾਂ ਤੇ ਜਾ ਕੇ ਜਿੱਤ ਦਾ ਝੰਡਾ ਗੱਡਣਾ ਤੇ ਜਿੱਤ ਦੀ ਅ, ਮਤਲਬ ਖੁਸ਼ੀ ਮਨਾਣੀ, ਇਹ ਆਪਣੇ ਆਪ 'ਚ ਸਧਾਰਨ ਨਹੀਂ, ਬਹੁਤ ਵੱਡੀ ਜਿੱਤ ਹੈ। ਇਹ ਹਿੰਦੂ ਮੁਸਲਮ ਰਾਜਨੀਤੀ ਦੇ ਖਿਲਾਫ ਲੋਕਾਂ ਦਾ ਫਤਵਾ ਤੇ ਵਿਕਾਸ ਹੀ ਰਾਜਨੀਤੀ ਦਾ ਉੱਤੇ ਲੋਕਾਂ ਨੇ ਜਿਹੜਾ ਪਹਿਰਾ ਦਿੱਤਾ। ਸੋ ਨਾਲ ਦੀ ਨਾਲ ਅ, ਸੰਜੀਵ ਅਰੋੜਾ ਜੀ, ਜਿਹੜੇ ਬਹੁਤ ਹੰਬਲ ਨੇਕ ਦਿਲ ਇਨਸਾਨ ਨੇ, ਜਿਹੜੇ ਅ, ਲੁਧਿਆਣਾ ਤੋਂ ਜਿੱਤੇ ਨੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ। ਤੇ ਮੈਂ ਜ਼ਰੂਰ ਇਹ ਗੱਲ ਕਵਾਂਗਾ ਕਿ ਆਮ ਆਦਮੀ ਪਾਰਟੀ ਜਿਹੜੀ ਅ, ਕੂੜ ਪ੍ਰਚਾਰ ਦੀ ਰਾਜਨੀਤੀ ਅ, ਦੇ ਖਿਲਾਫ ਵਿਕਾਸ ਦੀ ਗੱਲ ਕਰਦੀ ਹੈ, ਜਿਹੜੀ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੀ ਹੈ, ਭਾਵੇਂ ਆਮ ਆਦਮੀ ਪਾਰਟੀ ਨੇ ਸਾਢੇ ਤਿੰਨ ਸਵਾ ਤਿੰਨ ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਵੱਡੇ ਇਤਿਹਾਸਕ ਕੰਮ ਕੀਤੇ ਆ, ਜਿਨ੍ਹਾਂ ਦੇ ਵਿੱਚ ਘਰ ਘਰ ਬਿਜਲੀ ਮਾਫ ਕੀਤੀ ਹੈ ਲੋਕਾਂ ਦੀ, ਚੁਰੰਜਾ ਹਜ਼ਾਰ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ, ਉਹ ਵੀ ਮੈਰਿਟ ਤੇ ਮਿਲ ਰਹੀਆਂ ਨੇ, ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਆਮ ਹੈ, ਜਿਹੜਾ ਮੈਰਿਟ ਤੇ ਆ ਰਿਹਾ ਉਹਨੂੰ ਨੌਕਰੀ ਮਿਲ ਰਹੀ ਹੈ। ਪੰਜਾਬ ਦੇ ਅੰਦਰ ਟੋਲ ਪਲਾਜ਼ੇ ਚੱਕੇ ਜਾ ਰਹੇ ਆ, ਆਮ ਆਦਮੀ ਕਲੀਨਿਕਾਂ ਦੇ ਰਾਹੀਂ ਢਾਈ ਕਰੋੜ ਲੋਕਾਂ ਨੇ ਆਪਣਾ ਇਲਾਜ ਕਰਾਇਆ। ਸੋ ਇਹ ਵੱਡੀਆਂ ਗੱਲਾਂ ਨੇ, ਟੇਲਾਂ ਤੱਕ ਪਾਣੀ ਲੈ ਕੇ ਜਾਣਾ, ਸੂਏ ਪੱਕੇ ਕਰਨੇ, ਪੰਜਾਬ ਦੇ ਜਿਹੜੇ ਧਰੋਹਰ ਨੇ ਕਿਸਾਨੀ ਦੇ ਉਹ ਪੱਕੇ ਕੀਤੇ ਜਾ ਰਹੇ ਆ, ਟੇਲਾਂ ਤੱਕ ਪਾਣੀ ਜਾ ਰਿਹਾ। ਸੋ ਕਰਪਸ਼ਨ ਦੇ ਖਿਲਾਫ ਆਮ ਆਦਮੀ ਪਾਰਟੀ ਡਟ ਕੇ ਲੜ ਰਹੀ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਇੱਕ ਪਾਸੇ ਉਹ ਲੱਠਮਾਰ ਅ, ਰਾਜਨੀਤੀ ਹੈ ਅ, ਜਿਹੜੀ ਲੁਧਿਆਣੇ ਦੇ ਵਿੱਚ ਵੀ ਹਾਰੀ ਹੈ ਤੇ ਗੁਜਰਾਤ 'ਚ ਵੀ ਹਾਰੀ ਹੈ, ਔਰ ਇਸ ਦੇਸ਼ ਸੇ ਮੈਂ ਸਮਝਦਾ ਕਿ ਲਈ ਇੱਕ ਸ਼ੁਭ ਸ਼ਗਨ ਹੈ। ਗੁਜਰਾਤ ਔਰ ਪੰਜਾਬ ਦੇ ਲੋਕਾਂ ਨੇ ਜਿਹੜੀ ਸਾਨੂੰ ਅ, ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸਮਝਦਾ ਕਿ ਇਹ ਦੋ ਹਜ਼ਾਰ ਸਤਾਈ ਦੀ ਜਿੱਤ ਦਾ ਝੰਡਾ ਗੱਡਿਆ ਗਿਆ। ਦੋ ਹਜ਼ਾਰ ਸਤਾਈ ਦੇ ਅੰਦਰ ਆਮ ਆਦਮੀ ਪਾਰਟੀ ਇੱਕ ਵੱਡਾ ਇਤਿਹਾਸ ਪੰਜਾਬ 'ਚ ਸਿਰਜੂਗੀ। ਉਹ ਲੋਕ, ਉਹ ਪਾਰਟੀਆਂ ਜਿਨ੍ਹਾਂ ਨੇ ਲੰਬਾ ਸਮਾਂ ਪੰਜਾਬ ਦੀ ਅ, ਲੁੱਟ ਕੀਤੀ ਆ ਤੇ ਮੌਜੂਦਾ ਤਰਾਸਦੀ ਲਈ ਉਹ ਜ਼ਿੰਮੇਵਾਰ ਵੀ ਨੇ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਦਾ ਜਿੱਦਾਂ ਵਿਸ਼ਵਾਸ ਜਿੱਤ ਰਹੀ ਆ, ਮੈਂ ਸਮਝਦਾ ਇਹ ਇੱਕ ਟ੍ਰੇਲਰ ਆ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੂੰ, ਕਾਂਗਰਸ ਨੂੰ, ਅਕਾਲੀ ਦਲ ਨੂੰ, ਬੀਜੇਪੀ ਨੂੰ, ਗੁਜਰਾਤ ਦੇ ਲੋਕਾਂ ਤੋਂ ਬਾਅਦ ਪੰਜਾਬ ਨੇ ਵੀ ਦੱਸਤਾ। ਤੇ ਦੋ ਹਜ਼ਾਰ ਸਤਾਈ ਦੇ ਅੰਦਰ ਇੱਕ ਵਾਰ ਫਿਰ ਦੁਬਾਰਾ ਪੰਜਾਬ ਦੇ ਲੋਕਾਂ ਦੇ ਭਰੋਸੇ ਦੇ ਉੱਤੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਦੁਬਾਰਾ ਬਣਾਊਗੀ, ਰਿਪੀਟ ਹੋਊਗੀ। ਇਹਨਾਂ ਅ, ਗੱਲਾਂ ਦੇ ਨਾਲ ਮੈਂ ਸ਼ੁਭ ਮੌਕੇ ਤੇ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਦਾ, ਉਹਨਾਂ ਦੇ ਅ, ਸਾਰੇ ਪਰਿਵਾਰਾਂ ਨੂੰ ਅ, ਮੁਬਾਰਕਬਾਦ ਦੇ ਰਿਹਾ। ਸੋ ਤੁਹਾਡਾ ਵੀ, ਪ੍ਰੈਸ ਵਾਲਿਆਂ ਦਾ, ਸਾਰਿਆਂ ਦਾ ਸ਼ੁਕਰੀਆ, ਤੁਸੀਂ ਆਏ, ਬਹੁਤ ਬਹੁਤ ਮੁਬਾਰਕਾਂ ਸਭ ਨੂੰ।
ਬੜੀ ਖੁਸ਼ੀ ਦੀ ਗੱਲ ਹੈ, ਅੱਜ ਸਾਡੇ ਲੁਧਿਆਣੇ ਤੋਂ ਸੰਜੀਵ ਅਰੋੜਾ ਜੀ ਬੜੀ ਵਧੀਆ ਲੀਡ ਨਾਲ ਜਿੱਤੇ ਆ। ਔਰ ਖਾਸ ਕਰ ਮੈਂ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਨੇ ਇੱਕ ਜਿਹੜੀ ਲੱਠਮਾਰ ਰਾਜਨੀਤੀ ਆ, ਜਿਹੜੇ ਗੁੰਡਾਗਰਦੀ ਕਰਨ ਵਾਲੇ ਰਾ- ਰਾਜਨੀਤੀ ਲੀ- ਲੀਡਰ ਆ, ਉਹਨਾਂ ਨੂੰ ਹਰਾ ਕੇ ਇਹ ਦੱਸਤਾ ਵੀ ਜਿਹੜੀ ਆਮ ਆਦਮੀ ਪਾਰਟੀ ਆ, ਲੋਕਾਂ ਦੀ ਪਾਰਟੀ ਆ, ਲੋਕਾਂ ਦੇ ਹਿੱਤਾਂ ਵਿੱਚ ਕੰਮ ਕਰਨ ਵਾਲੀ ਪਾਰਟੀ ਆ। ਔਰ ਇਸ ਵਾਰੀ ਵੀ ਜਿੱਤੇ ਆ, ਸਤਾਈ ਵਿੱਚ ਵੀ ਵੱਡੀ ਲੀਡ ਨਾਲ ਲੋਕਾਂ ਨੇ ਜਿਤਾ ਕੇ, ਪੰਜਾਬ ਦੇ ਲੋਕਾਂ ਨੇ ਜਿਤਾ ਕੇ ਆਮ ਆਦਮੀ ਪਾਰਟੀ ਨੂੰ ਅੱਗੇ ਲਿਆਉਣਾ। ਔਰ ਮੈਂ ਇੱਕ ਵਾਰ ਫੇਰ ਤੋਂ ਆਪਣੀ ਪੂਰੀ ਲੀਡਰਸ਼ਿਪ ਦਾ ਔਰ ਆਪਣੇ ਪੂਰੇ ਵਰਕਰਾਂ ਦਾ, ਜਿਨ੍ਹਾਂ ਨੇ ਲੁਧਿਆਣੇ ਵਿੱਚ ਕੰਮ ਕੀਤਾ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਆਉਣ ਵਾਲੇ ਸਮੇਂ ਵਿੱਚ ਵੀ ਸਤਾਈ ਵਿੱਚ ਵੱਡੀ ਲੀਡ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਨੂੰ ਦੁਬਾਰਾ ਪੰਜਾਬ 'ਚ ਲਿਆਵਾਂਗੇ।
ਇਹ ਇੱਕ ਸੈਮੀਫਾਈਨਲ ਸੀ। ਇਹ ਦੋ ਹਜ਼ਾਰ ਸਤਾਈ ਦਾ ਜਿਹੜਾ ਸੰਦੇਸ਼ ਹੈ ਪੰਜਾਬ ਵਾਸੀਆਂ ਨੂੰ ਵੀ ਜਿਹੜੀ ਵੱਡੀ ਜਿੱਤ ਜਿਹੜੀ ਹੋਈ ਹੈ ਸੰਜੀਵ ਅਰੋੜਾ ਜੀ ਦੀ, ਤੇ ਇਸੇ ਕੜੀ ਦੇ ਨਾਲ ਜਿਹੜੀ ਗੁਜਰਾਤ ਵਿੱਚ ਜਿੱਤੀ ਹੈ, ਇਹ ਇੱਕ ਪੂਰੇ ਦੇਸ਼ 'ਚ ਦਰਸਾਉਂਦਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਵੱਡੇ ਪੱਧਰ ਤੇ ਵਿਸਤਾਰ ਕਰ ਰਹੀ ਹੈ। ਤੇ ਗੁਜਰਾਤ ਵਰਗੀ ਸਟੇਟ ਦੇ ਵਿੱਚ ਜਿੱਥੇ ਬੀਜੇਪੀ ਦਾ ਵੱਡਾ ਗੜ੍ਹ ਸੀ, ਜਿੱਥੇ ਕਦੀ ਦੂਸਰੀ ਸਰਕਾਰਾਂ ਸੋਚਦੀਆਂ ਨਹੀਂ ਵੀ ਸਾਡੀ ਸਰਕਾਰ ਬਣੇਗੀ, ਉਸ ਵਿੱਚ ਜਿਹੜਾ ਬਾਰਾਂ ਹਜ਼ਾਰ ਦੇ ਨੀਅਰ ਅਬਾਊਟ ਉਹ ਲੀਡ ਲੈ ਕੇ ਗਿਆ ਜਿਹੜਾ ਸਾਡਾ ਕੈਂਡੀਡੇਟ, ਤੇ ਵੱਡੀ ਗੱਲ ਹੈ ਤੇ ਬੜੀ ਖੁਸ਼ੀ ਦਾ ਮੌਕਾ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜਾ ਸਾਡੀ ਇੱਕ ਤੇ ਗੁਜਰਾਤ ਤੋਂ ਸਾਡੀ ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਨਾਲ ਜਿੱਤੀ ਆ, ਦੂਸਰਾ ਅ, ਵੈਸਟ ਵਿਧਾਨ ਸਭਾ ਲੁਧਿਆਣਾ ਤੋਂ ਸਾਡੇ ਬਹੁਤ ਵੱਡੀ ਲੀਡ ਨਾਲ ਜਿਹੜੇ ਅ, ਅਰੋੜਾ ਸਾਹਿਬ ਜਿੱਤੇ ਨੇ। ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਪੰਜਾਬ ਦੇ ਅੰਦਰ। ਜਿਹੜੇ ਅ, ਕਾਂਗਰਸ ਦੇ ਵੱਡੇ ਵੱਡੇ ਦਾਅਵੇ ਕਰਦੇ ਸੀ, ਜਿੱਤੇਗਾ ਬਲਾਕ, ਜਿੱਤੇਗਾ ਭੂਆ, ਇਹ ਸਭ ਕੁਝ ਨਜ਼ਰ ਆ ਰਿਹਾ। ਅ, ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਦੇ ਅੰਦਰ ਕੰਮ ਕੀਤੇ ਆ। ਲੋਕ ਉਹਨਾਂ ਕੰਮਾਂ ਦੇ ਆਧਾਰ ਤੇ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਆ। ਲੋਕ ਸਭ ਦੇਖ ਰਹੇ ਆ, ਜਿਵੇਂ ਕਿ ਅ, ਸਭ ਨੂੰ ਪਤਾ ਆ, ਟੇਲਾਂ ਦਾ ਕੰਮ ਕੀਤਾ ਬਹੁਤ ਵਧੀਆ ਸ਼ਾਨਦਾਰ ਭਗਵੰਤ ਸਿੰਘ ਮਾਨ ਜੀ ਨੇ, ਬਿਜਲੀ ਦਾ ਚੱਲ ਰਿਹਾ, ਮੁਹੱਲਾ ਕਲੀਨਿਕਾਂ ਦਾ ਕੀ- ਕੀਤਾ ਆ। ਇਹ ਸਭ ਲੋਕ ਦੇਖ ਰਹੇ ਆ, ਵਾਚ ਕਰ ਰਹੇ ਆ ਇਸ- ਇਸ ਚੀਜ਼ ਨੂੰ ਕਿ ਸਰਕਾਰ ਜਿਹੜੀ ਹੈ ਪਹਿਲੀ ਵਾਰ ਇਹ ਸਰਕਾਰ ਹੈ ਜਿਹੜੀ ਇਹ ਲੋਕਾਂ ਦੇ ਭਵਿੱਖ ਵਿੱਚ ਜਿਹੜੀ ਉਤਰੀ ਆ। ਬਹੁਤ ਵਧੀਆ ਸ਼ਾਨਦਾਰ ਕੰਮ ਹੋ ਰਿਹਾ ਔਰ ਅੱਗੇ ਵੀ ਜਿਹੜਾ ਆ ਬਹੁਤ ਸ਼ਾਨਦਾਰ ਕੰਮ ਹੋਣੇ ਆ। ਲੋਕਾਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਅ, ਜਿਹੜਾ ਝੰਡਾ ਗੱਡਿਆ ਆ, ਇਹ ਆਮ ਆਮ ਆਦਮੀ ਪਾਰਟੀ ਨੇ ਦੱਸ ਦਿੱਤਾ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜਾ ਅੱਗੇ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਜਿਹੜੀ ਆ ਜਿੱਤ ਕੇ ਅੱਗੇ ਆਏਗੀ। ਇੱਕ ਵਾਰ ਫਿਰ ਤੋਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਅ, ਲਾਲ ਚੰਦ ਕਟਾਰੂਚੱਕ ਜੀ ਨੂੰ, ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਅ, ਤੁਹਾਡੇ ਮਾਧਿਅਮ ਦੇ ਰਾਹੀਂ ਜਿਹੜਾ ਮੁਬਾਰਕਬਾਦ ਦੇਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਰ, ਸਭ ਤੋਂ ਪਹਿਲੇ ਤੇ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ, ਕਿਉਂਕਿ ਅ, ਅੱਜ ਇਹ ਅ, ਸਾਬਿਤ ਹੋ ਗਿਆ ਹੈ ਕਿ ਪਹਿਲੀ ਜਿਹੜੀ ਰਾਜਨੀਤੀ ਹੁੰਦੀ ਸੀ ਉਸ ਨੂੰ ਠੁਕਰਾ ਦਿੱਤਾ ਗਿਆ। ਸਭ ਲੋਕਾਂ ਨੂੰ ਸਮਝ ਆ ਗਈ ਹੈ, ਸਭ ਲੋਕ ਇਸ ਚੀਜ਼ ਨੂੰ ਸਮਝ ਗਏ ਨੇ, ਸਭ ਅ, ਸਿਆਣੇ ਹੋ ਚੁੱਕੇ ਨੇ ਕਿ ਵਾਅਦੇ ਜਿਹੜੇ ਪਹਿਲੀਆਂ ਸਰਕਾਰਾਂ ਕਰਦੀਆਂ ਸੀ ਅੱਜ ਤੱਕ ਪੂਰੇ ਨਹੀਂ ਸੀਗੇ ਕਿਸੇ ਨੇ ਵੀ ਕੀਤੇ। ਹੁਣ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਅਪਲਾਈ ਕੀਤਾ ਜਾ ਰਿਹਾ ਸਰਕਾਰਾਂ ਦੁਆਰਾ, ਔਰ ਆਮ ਆਦਮੀ ਪਾਰਟੀ ਨੇ ਬੜੀਆਂ ਸਰਕਾਰਾਂ ਨੂੰ ਰਾਜਨੀਤੀ ਕਰਨਾ ਸਿਖਾ ਦਿੱਤਾ ਹੈ। ਉਹਨਾਂ ਨੇ ਸਹੀ ਪੱਧਰ ਤੇ ਰਾਜਨੀਤੀ ਦਾ ਮਤਲਬ ਸਮਝਾਇਆ ਸਰਕਾਰਾਂ ਨੂੰ ਕਿ ਰਾਜਨੀਤੀ ਕੀ ਹੁੰਦੀ ਹੈ। ਇੱਕ ਚੰਗੇ ਪੱਧਰ ਤੇ ਪੰਜਾਬ ਵਾਸਤੇ ਕੰਮ ਕੀਤੇ ਗਏ ਆ ਆਮ ਆਦਮੀ ਪਾਰਟੀ ਦੁਆਰਾ, ਔਰ ਉਹਨਾਂ ਨੀਤੀਆਂ ਨੂੰ ਅਪਲਾਈ ਵੀ ਕੀਤਾ ਗਿਆ ਜਿਸ ਤੋਂ ਪ੍ਰਭਾਵਿਤ ਹੋ ਕੇ ਅੱਜ ਪੂਰੇ ਪੰਜਾਬ ਵਿੱਚ, ਗੁਜਰਾਤ 'ਚ ਲਗਾ ਲਓ ਤੁਸੀਂ ਜਾਂ ਲੁਧਿਆਣੇ ਵਿੱਚ ਲਗਾ ਲਓ, ਸਾਡੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਔਰ ਬਹੁਤ ਵੱਡੀ ਜਿੱਤ ਹੋਈ ਹੈ।
ਜਿਹਦੇ ਨਾਲ ਆਉਣ ਵਾਲੀਆਂ ਰਾਜਨੀਤੀ, ਜਿਹੜੀਆਂ ਪਹਿਲੀਆਂ ਰਾਜਨੀਤੀ ਕਰਨ ਵਾਲੀਆਂ ਜਿਹੜੀਆਂ ਪਾਰਟੀਆਂ ਸੀਗੀਆਂ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਿੱਖਿਆ ਮਿਲੀ ਹੋਏਗੀ, ਠੋਕਰ ਵੱਜੀ ਹੋਏਗੀ ਕਿ ਲੋਕੀ ਉਸੇ ਪਾਰਟੀ ਨੂੰ ਹੀ ਕਾਮਯਾਬ ਕਰਨਗੇ ਜਿਹੜੇ ਲੋਕਾਂ ਵਾਸਤੇ, ਲੋਕਾਂ ਦੇ ਹਿੱਤਾਂ ਵਿੱਚ ਕੰਮ ਕਰਨਗੇ। ਉਹਨਾਂ ਨੂੰ ਕਾਮਯਾਬ ਨਹੀਂ ਕੀਤਾ ਜਾਏਗਾ ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਔਰ ਆਪਣੀਆਂ ਹੀ ਜੈ ਜੈਕਾਰਾਂ ਕਰਵਾਉਂਦੇ ਸੀਗੇ। ਅੱਜ ਦੀ ਰਾਜਨੀਤੀ ਉਹੀ ਹੈ ਜਿਹੜੀ ਲੋਕਾਂ ਦੇ ਹਿੱਤਾਂ ਵਿੱਚ ਹੋਏਗੀ ਔਰ ਲੋਕਾਂ ਵਾਸਤੇ ਵਧੀਆ ਕੰਮ ਹੋਣਗੇ। ਇਸੇ ਦੇ ਨਾਲ ਮੈਂ ਬਹੁਤ ਬਹੁਤ ਸਭ ਨੂੰ ਮੁਬਾਰਕਾਂ ਦਿੰਦੀ ਹਾਂ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.